ਸਤਿ ਸ਼੍ਰੀ ਅਕਾਲ, PTC News ਤੇ ਸਵਾਗਤ ਤੇ ਮੈਂ ਹਾਂ ਤੁਹਾਡੇ ਨਾਲ ਜੰਨਤ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ, ਜਿੱਥੇ ਪਹਿਲਾਂ ਹੀ ਪੰਜਾਬ ਹੜ੍ਹਾਂ ਦੀ ਮਾਰ ਤੋਂ ਬਾਅਦ ਤਬਾਹੀ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਸੀ, ਉਸ ਨੂੰ ਦੁਬਾਰਾ ਤੋਂ ਲੀਹ ਤੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਸ ਦੇ ਵਿਚਾਲੇ ਹੀ ਹੁਣ ਇਹ ਤਸਵੀਰਾਂ ਮੁੜ ਤੋਂ ਸਾਹਮਣੇ ਆਈਆਂ ਨੇ। ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਅੱਜ ਦੁਸ਼ਹਿਰੇ ਦਾ ਤਿਉਹਾਰ ਹੈ ਤੇ ਸ਼ਾਮ ਨੂੰ ਇਸੇ ਹੀ ਗਰਾਊਂਡ ਦੇ ਵਿੱਚ ਦੁਸ਼ਹਿਰਾ ਮਨਾਇਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਦੇਰ ਰਾਤ ਤੇਜ਼ ਮੀਂਹ ਕਾਰਨ ਤੁਸੀਂ ਵੇਖੋ ਹਾਲਾਤ ਕਿਸ ਤਰੀਕੇ ਦੇ ਬਣੇ ਹੋਏ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ, ਜਿੱਥੇ ਮੀਂਹ ਨੇ ਇੱਕ ਵਾਰ ਮੁੜ ਤੋਂ ਤਬਾਹੀ ਦਿਖਾਈ ਹੈ। ਜੋ ਇਹ ਪੁਤਲੇ ਬਣਾਏ ਹੋਏ ਸੀ ਰਾਵਣ, ਕੁੰਭਕਰਨ ਤੇ ਮੇਘਨਾਥ ਦੇ, ਉਹ ਭਿੱਜ ਗਏ ਨੇ। ਤਾਂ ਇੰਨਾ ਹੀ ਨਹੀਂ, ਮੀਂਹ ਇੰਨਾ ਜ਼ਿਆਦਾ ਤੇਜ਼ ਸੀ ਕਿ ਲੋਕਾਂ ਦੇ ਦੁਆਰਾ ਤੋਂ ਘਰਾਂ ਦੇ ਵਿੱਚ ਪਾਣੀ ਵੜ ਗਿਆ। ਇਹ ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਇਹ ਭੰਗੀ ਚੋਹ ਦੇ ਵਿੱਚ ਅੱਜ ਦੁਸ਼ਹਿਰਾ ਮਨਾਇਆ ਜਾਣਾ ਸੀ, ਪਰ ਉਸ ਤੋਂ ਪਹਿਲਾਂ ਹੀ ਤਿੰਨੋਂ ਪੁਤਲੇ ਪਾਣੀ ਦੇ ਨਾਲ ਭਿੱਜ ਗਏ ਨੇ, ਤਾਂ ਜਿਸ ਕਰਕੇ ਪੂਰਾ ਸ਼ਹਿਰ ਜਿਹੜਾ ਆ ਜਲਥਲ ਹੋਇਆ ਪਿਆ। ਤਸਵੀਰਾਂ ਲਗਾਤਾਰ ਤੁਹਾਡੀ ਸਕਰੀਨ ਤੇ ਦਿਖਾ ਰਿਹਾ। ਇੰਨਾ ਹੀ ਨਹੀਂ, ਤੁਹਾਨੂੰ ਦੱਸ ਦਈਏ ਕਿ ਭੰਗੀ ਚੋਹ 'ਚ ਪਿਛਲੇ ਕਈ ਸਾਲਾਂ 'ਚ ਕਈ ਸਾਲਾਂ ਤੋਂ ਇੱਥੇ ਦੁਸ਼ਹਿਰਾ ਮਨਾਇਆ ਜਾ ਰਿਹਾ ਤੇ ਇਸੇ ਵਾਰ ਵੀ ਪ੍ਰਸ਼ਾਸਨ ਨੇ ਇਸੇ ਥਾਂ ਨੂੰ ਨੱਕੀ ਕੀਤਾ ਵੀ ਇੱਥੇ ਹੀ ਦੁਸ਼ਹਿਰਾ ਮਨਾਇਆ ਜਾਵੇਗਾ, ਕਿਉਂਕਿ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇਹ ਸਭ ਤੋਂ ਵੱਡੀ ਥਾਂ ਹੈ। ਇੱਥੇ ਗੈਦਰਿੰਗ ਨੂੰ ਲੈ ਕੇ ਵੀ ਕਈ ਜ਼ਿਆਦਾ ਜਿਹੜੇ ਲੋਕ ਨੇ ਉਹ ਇੱਥੇ ਮੌਜੂਦ ਰਹਿ ਸਕਦੇ ਨੇ, ਤਾਂ ਕਿਸ ਪ੍ਰਸ਼ਾਸਨ ਨੇ ਵੀ ਕਈ ਪ੍ਰਬੰਧ ਕੀਤੇ ਹੋਏ ਸੀ, ਪਰ ਜਿੱਥੇ ਮੀਂਹ ਨੇ ਇੱਥੇ ਪੂਰਾ ਪ੍ਰੋਗਰਾਮ ਨੂੰ ਕਿਸ ਤਰੀਕੇ ਦੇ ਨਾਲ ਖਰਾਬ ਕਰ ਦਿੱਤਾ, ਲੋਕਾਂ ਦੇ ਘਰਾਂ ਦੇ ਵਿੱਚ ਵੀ ਇਸ ਵਕਤ ਪਾਣੀ ਵੜਿਆ ਹੋਇਆ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿਸ ਤਰੀਕੇ ਦੇ ਨਾਲ। ਜੇਕਰ ਗੱਲ ਕੀਤੀ ਜਾਵੇ ਪੰਜਾਬ ਦੇ ਵਿੱਚ ਹੜ੍ਹਾਂ ਦੀ, ਕਿਉਂਕਿ ਹਜੇ ਪੰਜਾਬ ਹੜ੍ਹਾਂ ਦੀ ਮਾਰ ਝੇਲ ਰਿਹਾ ਹੈ, ਜਿਸ ਤਰੀਕੇ ਦੇ ਤਬਾਹੀ ਦੇ ਨਿਸ਼ਾਨ ਸਾਹਮਣੇ ਆਏ ਨੇ ਪੰਜਾਬ ਤੋਂ, ਉਹ ਹਜੇ ਤੱਕ ਲੋਕਾਂ ਨੂੰ ਸੌਣ ਨਹੀਂ ਦਿੰਦੇ। ਲੋਕ ਆਪਣੇ ਦੁਆਰਾ ਤੋਂ ਘਰ ਬਣਾ ਰਹੇ ਨੇ, ਆਪਣੀਆਂ ਚੀਜ਼ਾਂ ਨੂੰ ਦੁਬਾਰਾ ਤੋਂ ਬਣਾ ਰਹੇ ਨੇ, ਪਰ ਉੱਥੇ ਮੀਂਹ ਦਾ ਇੱਕ ਵਾਰ ਫਿਰ ਤੋਂ ਜਿੱਥੇ ਕਹਿਰ ਵੇਖਣ ਨੂੰ ਮਿਲਿਆ। ਤੁਸੀਂ ਵੇਖੋ ਘਰ ਦੇ ਵਿੱਚ ਸਮਾਨ ਹੈ ਕਿੰਨਾ, ਵਾਸ਼ਿੰਗ ਮਸ਼ੀਨ ਹੈ, ਹੋਰ ਸਮਾਨ ਪਿਆ ਤੇ ਕਿਵੇਂ ਪਾਣੀ ਦੇ ਵਿੱਚ ਤੈਰਦੇ ਹੋਏ ਨਜ਼ਰ ਆ ਰਹੇ ਨੇ। ਤੇ ਇੱਕ ਇਹ ਜਿਹੜਾ ਕੰਮ ਕਰ ਰਿਹਾ ਆਪਣਾ ਇੱਕ ਇਨਸਾਨ, ਤੁਸੀਂ ਵੇਖੋ ਕਿ ਉਹ ਵੀ ਕਿੰਨੇ ਪਾਣੀ ਦੇ ਵਿੱਚ ਲੰਘ ਕੇ ਜਾ ਰਿਹਾ। ਤੇ ਇਹ ਮੁੜ ਤੋਂ ਇਹ ਪੰਜਾਬ ਦੀਆਂ ਹੀ ਤਸਵੀਰਾਂ ਨੇ, ਇਹ ਕਿਸੇ ਹੋਰ ਇਲਾਕੇ ਦੀਆਂ ਨਹੀਂ ਨੇ। ਹੜ੍ਹਾਂ ਤੋਂ ਬਾਅਦ ਇੱਕ ਵਾਰ ਮੁੜ ਤੋਂ ਪੰਜਾਬ ਦੇ ਵਿੱਚ ਮੀਂਹ ਦਾ ਜੋ ਮੰਜ਼ਰ ਹੈ ਇੱਥੇ ਵੇਖਣ ਨੂੰ ਮਿਲਿਆ। ਲਗਾਤਾਰ ਦੇਰ ਰਾਤ ਤੋਂ ਇੱਥੇ ਮੀਂਹ ਪੈ ਰਿਹਾ, ਜਿਸ ਕਰਕੇ ਹੁਣ ਇਹ ਹਾਲਾਤ ਬਣੇ ਹੋਏ ਨੇ। ਸੋ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਤੁਹਾਡੀ ਸਕਰੀਨ ਤੇ ਇਸ ਵਕਤ ਦਿਖਾ ਰਹੇ ਹਾਂ ਕਿਸ ਤਰੀਕੇ ਦੇ ਮੌਜੂਦਾ ਹਾਲਾਤ ਨੇ। ਇਸ ਪੂਰੇ ਮਾਮਲੇ ਤੇ ਮੇਰੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਜਾਣਕਾਰੀ ਦੇਣ ਦੇ ਲਈ PTC News ਦੇ ਪੱਤਰਕਾਰ ਹੁਸ਼ਿਆਰਪੁਰ ਤੋਂ ਯੋਗੇਸ਼। ਯੋਗੇਸ਼, ਸਭ ਤੋਂ ਪਹਿਲਾਂ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਹੁਸ਼ਿਆਰਪੁਰ ਤੋਂ, ਭੰਗੀ ਚੋਹ ਦੇ ਵਿੱਚ ਦੁਸ਼ਹਿਰਾ ਰੱਖਿਆ ਹੋਇਆ ਸੀ, ਪਰ ਜਿਹੜੇ ਪੁਤਲੇ ਨੇ ਉਹ ਪਾਣੀ ਦੇ ਵਿੱਚ ਭਿੱਜ ਚੁੱਕੇ ਨੇ।
ਅਸੀਂ ਜਾਣਕਾਰੀ ਦੇਣਾ ਚਾਹਾਂਗੇ। ਪਹਿਲਾਂ ਆਪਣੇ ਸਾਰੇ ਡਿਜੀਟਲ ਮੀਡੀਆ ਦੇ ਜਿੰਨੇ ਵੀ PTC News ਦੇ ਡਿਜੀਟਲ ਪਲੇਟਫਾਰਮ ਨਾਲ ਜੁੜੇ ਦਰਸ਼ਕਾਂ ਨੂੰ ਅਸੀਂ ਦੁਸਹਿਰੇ ਦੀਆਂ ਮੁਬਾਰਕਾਂ ਦਿੰਦੇ ਹਾਂ ਅਤੇ ਉਸ ਤੋਂ ਬਾਅਦ ਹੁਸ਼ਿਆਰਪੁਰ ਦੀ ਜਾਣਕਾਰੀ ਸਾਂਝੀ ਕਰਦੇ ਹਾਂ ਕਿ ਹੁਸ਼ਿਆਰਪੁਰ ਦਾ ਜਿਹੜਾ ਦੁਸਹਿਰਾ ਹੈ, ਉੱਤਰ ਭਾਰਤ ਦੇ ਵਿੱਚ ਦੂਸਰੇ ਨੰਬਰ ਤੇ ਮੰਨਿਆ ਜਾਣ ਵਾਲਾ ਸਭ ਨਾਲੋਂ ਵੱਡਾ ਦੁਸਹਿਰਾ ਹੈ ਔਰ ਇਸ ਲਈ ਲੱਖਾਂ ਦੀ ਗਿਣਤੀ ਦੇ ਵਿੱਚ ਲੋਕ ਇਸ ਦੁਸਹਿਰੇ ਦਾ ਆਨੰਦ ਮਾਣਨ ਲਈ ਪਹੁੰਚਦੇ ਨੇ।
ਹੂੰ
ਬੁਰਾਈ ਤੇ ਅੱਛਾਈ ਦੀ ਜਿੱਤ ਦਾ ਪ੍ਰਤੀਕ ਮੰਨਿਆ ਜਾਣ ਵਾਲਾ ਇਹ ਦੁਸਹਿਰਾ ਬੜੇ ਧੂਮਧਾਮ ਨਾਲ ਹੁਸ਼ਿਆਰਪੁਰ ਦੇ ਵਿੱਚ ਮਨਾਇਆ ਜਾਂਦਾ ਹੈ। ਇਸ ਵਾਰ ਦੀ ਗੱਲ ਕਰੀਏ ਤਾਂ ਇਸ ਵਾਰ ਕਿਤੇ ਨਾ ਕਿਤੇ ਜਿਹੜੇ ਬੀਤੇ ਦਿਨੀ ਬਰਸਾਤਾਂ ਹੋਈਆਂ ਅਤੇ ਉਸ ਦੇ ਨਾਲ ਓਵਰਫਲੋ ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਗਿਆ, ਤਾਂ ਉਹਦਾ ਪ੍ਰਭਾਵ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਸਿੱਧੇ ਤੌਰ ਤੇ ਦੇਖਣ ਨੂੰ ਮਿਲਿਆ, ਕਿਉਂਕਿ ਸਾਫ਼ ਤੌਰ ਤੇ ਪ੍ਰਸ਼ਾਸਨ ਵੱਲੋਂ ਅਲਰਟ ਜਾਰੀ ਕੀਤੇ ਗਏ ਸੀ ਕਿ ਚੋਆਂ, ਖੱਡਾਂ ਅਤੇ ਨਹਿਰਾਂ ਦੇ ਵਿੱਚ ਪਾਣੀ ਦਾ ਜਲਸਤਰ ਵਧੇਗਾ, ਜਿਸ ਦਾ ਸਿੱਧੇ ਤੌਰ ਤੇ ਪ੍ਰਭਾਵ ਜਿਹੜਾ ਹੈ ਹੁਸ਼ਿਆਰਪੁਰ ਦੇ ਭੰਗੀ ਚੋਅ ਦੇ ਵਿੱਚ ਦੇਖਣ ਨੂੰ ਮਿਲਿਆ ਅਤੇ ਪਾਣੀ ਦੀ ਇੱਕ ਵੱਡੀ ਭਰਮਾਰ ਜਿਹੜੀ ਹੈ ਭੰਗੀ ਚੋਅ ਦੇ ਵਿੱਚ ਦੇਖੀ ਗਈ।
ਹੂੰ
ਉਸ ਤੋਂ ਬਾਅਦ ਕੁਝ ਹੀ ਦਿਨਾਂ ਬਾਅਦ ਉਹ ਹਾਲੇ ਉਹ ਆਫਤਾਂ ਖਤਮ ਹੀ ਹੋਈ ਸੀ, ਨਾਲ ਹੀ ਦੁਸਹਿਰੇ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਤੇ ਹੁਸ਼ਿਆਰਪੁਰ ਦੇ ਪ੍ਰਸ਼ਾਸਨ ਲਈ ਇੱਕ ਵੱਡੀ ਚੁਣੌਤੀ ਬਣ ਗਈ ਸੀ ਕਿ ਇਸ ਚੁਣੌਤੀ ਨੂੰ, ਇਸ ਤਿਉਹਾਰ ਨੂੰ ਕਿਵੇਂ ਮਨਾਇਆ ਜਾਵੇ, ਇਸ ਚੁਣੌਤੀ ਨਾਲ ਕਿਵੇਂ ਨਜਿੱਠਿਆ ਜਾਵੇ।
ਹੂੰ ਹੂੰ
ਤੇ ਕਈ ਅਹਿਮ ਮੀਟਿੰਗਾਂ ਵੀ ਕੀਤੀਆਂ ਗਈਆਂ, ਸਥਾਨ ਬਦਲਣ ਦੀ ਵੀ ਗੱਲ ਕੀਤੀ ਗਈ ਕਿ ਜਗ੍ਹਾ ਬਦਲ ਕੇ ਸ਼ਾਇਦ ਦੁਸਹਿਰਾ ਕਰਾਇਆ ਜਾਵੇ। ਪਰ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ ਕਿ ਇਸ ਦੁਸਹਿਰੇ ਦੀ ਮਾਨਤਾ ਬਹੁਤ ਮੰਨੀ ਜਾਂਦੀ ਹੈ, ਉੱਤਰ ਭਾਰਤ ਦੇ ਵਿੱਚ ਦੂਜੇ ਨੰਬਰ ਤੇ ਗਿਣਿਆ ਜਾਣ ਵਾਲਾ ਇਹ ਵੱਡਾ ਦੁਸਹਿਰਾ ਹੈ ਤੇ ਇਸ ਕਰਕੇ ਪਰਟੀਕੂਲਰ ਕੋਈ ਐਡੀ ਵੱਡੀ ਜਗ੍ਹਾ ਨਾ ਹੋਣ ਕਾਰਨ ਉੱਥੇ ਹੀ ਇੰਤਜ਼ਾਮ ਇੰਤਜ਼ਾਮ ਕਰਨੇ ਸ਼ੁਰੂ ਕੀਤੇ ਗਏ। ਅਤੇ ਜੇਕਰ ਪਾਣੀ ਦੀ ਗੱਲ ਕੀਤੀ ਜਾਵੇ ਤੇ ਇਹਤਿਆਤਨ ਇਹ ਵੀ ਜਿਹੜੇ ਹੈ ਇੰਤਜ਼ਾਮ ਕੀਤੇ ਗਏ ਕਿ ਜੇਕਰ ਥੋੜਾ ਬਹੁਤ ਪਾਣੀ ਆ ਜਾਂਦਾ ਹੈ ਤਾਂ ਉਹ ਕਿਤੇ ਨਾ ਕਿਤੇ ਵੀ ਦੁਸਹਿਰੇ ਨੂੰ ਪ੍ਰਭਾਵਿਤ ਨਾ ਕੀਤੇ ਜਾਵੇ।
ਹੂੰ
ਵੱਡੀਆਂ ਜੇਸੀਬੀ ਮਸ਼ੀਨਾਂ ਲਾ ਕੇ ਇੱਕ ਸਾਈਡ ਤੇ ਇੱਕ ਪਾਣੀ ਲਈ ਰਸਤਾ ਬਣਾਇਆ ਗਿਆ ਔਰ ਉਸ ਤੋਂ ਬਾਅਦ ਬਾੜ ਬਣਾਈ ਗਈ ਤਾਂ ਕਿ ਜੇਕਰ ਕੋਈ ਪਾਣੀ ਦੀ ਆਫਤ ਆਵੇ ਜਾਂ ਪਿੱਛੋਂ ਜ਼ਿਆਦਾ ਪਾਣੀ ਆ ਜਾਵੇ ਤਾਂ ਉਹਦਾ ਦੁਸਹਿਰੇ ਦੇ ਮੇਲੇ ਤੇ ਕੋਈ ਪ੍ਰਭਾਵ ਨਾ ਪਵੇ।
ਹੂੰ
ਪਰ ਕੁਦਰਤ ਅੱਗੇ ਕਹਿੰਦੇ ਕੋਈ ਜ਼ੋਰ ਨਹੀਂ ਹੈ। ਕੁਦਰਤ ਅੱਜ ਚਾਹੇ ਕੋਈ ਏਦਾਂ ਦੀ ਗੱਲ ਸਾਹਮਣੇ ਨਹੀਂ ਆਈ ਕਿ ਪਿੱਛੋਂ ਪਾਣੀ ਦਾ ਜਲਸਤਰ ਵੱਧ ਗਿਆ, ਡੈਮਾਂ ਦੇ ਵਿੱਚੋਂ ਪਾਣੀ ਛੱਡਿਆ ਗਿਆ, ਪਰ ਅੱਜ ਸਵੇਰੇ ਤੜਕਸਾਰ ਜਿਹੜਾ ਹੈ ਚਾਰ ਘੰਟੇ ਜਿਹੜੀ ਹੈ ਲਗਾਤਾਰ ਬਰਸਾਤ ਹੋਈ ਹੁਸ਼ਿਆਰਪੁਰ ਦੇ ਵਿੱਚ, ਜਿਸ ਨੇ ਕੀ ਕਹਿ ਸਕਦੇ ਹਾਂ ਕਿ ਕੁਦਰਤੀ ਆਫਤ ਜਿਹੜੀ ਹੈ ਉਹ ਦੁਸਹਿਰੇ ਦੇ ਮੇਲੇ ਤੇ ਦੇਖਣ ਨੂੰ ਮਿਲੀ, ਜਿਸ ਨਾਲ ਕਿ ਰਾਵਣ, ਕੁੰਭਕਰਨ, ਮੇਘਨਾਥ ਦੇ ਜਿਹੜੇ ਹਨ ਪੁਤਲੇ ਗਿੱਲੇ ਹੋ ਗਏ, ਪੂਰੀ ਗਰਾਊਂਡ ਗਿੱਲੀ ਹੋ ਗਈ।
ਹੂੰ
ਪਰ ਜੇਕਰ ਪ੍ਰਸ਼ਾਸਨ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਇਸ ਦੇ ਬਾਰੇ ਚਿੰਤਾ ਦਿਖਾ ਰਿਹਾ ਸੀ। ਹੁਣ ਜਿਹੜਾ ਹੈ ਮੌਸਮ ਇੱਕ ਵਾਰੀ ਫਿਰ ਇਸ ਦੁਸਹਿਰੇ ਦੇ ਤਿਉਹਾਰ ਤੇ ਹੁਸ਼ਿਆਰਪੁਰ ਦੇ ਲੋਕਾਂ ਦੇ ਚਾਅ ਦਾ ਜਿਹੜਾ ਹੈ ਸਾਥ ਦਿੰਦਾ ਦਿਖਾਈ ਦੇ ਰਿਹਾ ਹੈ, ਕਿਉਂਕਿ ਹੁਣ ਜਿਹੜੇ ਹਾਲਾਤ ਬਿਲਕੁਲ ਬਦਲ ਚੁੱਕੇ ਹਨ, ਪੂਰੀ ਧੁੱਪ ਨਿਕਲ ਚੁੱਕੀ ਹੈ ਅਤੇ ਪ੍ਰਸ਼ਾਸਨ ਵੱਲੋਂ ਜਿਹੜਾ ਹੁਣ ਇਹ ਤਿਆਰੀਆਂ ਕਰ ਲਈਆਂ ਗਈਆਂ ਹਨ।
ਹੂੰ
ਉੱਥੇ ਵੱਡੀਆਂ ਮਸ਼ੀਨਾਂ ਸੰਸਥਾਵਾਂ ਕੋਲੋਂ ਚਾਹੇ ਉਹ ਮੰਗਾਈਆਂ ਹੋਣ, ਚਾਹੇ ਐਨ ਜੀ ਓ ਕੋਲ ਮੰਗਾਈਆਂ ਗਈਆਂ ਹੋਣ, ਚਾਹੇ ਉਹ ਆਪਣੀਆਂ ਹੋਣ, ਉਹ ਮਸ਼ੀਨਾਂ ਮੰਗਾ ਕੇ ਹੁਣ ਉੱਥੇ ਜਿਹੜਾ ਹੈ ਦੁਸਹਿਰੇ ਦੇ ਤਿਉਹਾਰ ਦੀ ਪੂਰੀ ਤਿਆਰੀ ਕੀਤੀ ਜਾ ਰਹੀ ਹੈ। ਜਿਹੜਾ ਥੋੜਾ ਬਹੁਤ ਪਾਣੀ ਉੱਥੇ ਪਹਿਲਾਂ ਤਾਂ ਇਹ ਵੀ ਸਵੇਰੇ ਇੱਕ ਰੌਲਾ ਪੈ ਗਿਆ ਸੀ ਕਿ ਉੱਥੇ ਬਹੁਤ ਜ਼ਿਆਦਾ ਪਾਣੀ ਮੈਦਾਨ ਦੇ ਵਿੱਚ ਖੜਾ ਹੋ ਗਿਆ ਹੈ ਤੇ ਹੁਣ ਦੁਸਹਿਰੇ ਦਾ ਤਿਉਹਾਰ ਮਨਾਉਣਾ ਔਖਾ ਹੋ ਜਾਏਗਾ।
ਹੂੰ
ਪਰ ਪ੍ਰਸ਼ਾਸਨ ਦੀ ਮਿਹਨਤ ਸਦਕਾ ਇਸ ਵੇਲੇ ਇਹ ਸੋਚਿਆ ਜਾ ਰਿਹਾ ਹੈ ਕਿ ਸ਼ਾਮ ਦਾ ਜਿਹੜਾ ਅੱਜ ਸ਼ਾਮ ਨੂੰ ਜਿਹੜਾ ਹੈ ਬੁਰਾਈ ਤੇ ਅੱਛਾਈ ਦੀ ਜਿੱਤ ਦਾ ਜਿਹੜਾ ਪ੍ਰਤੀਕ ਦੁਸਹਿਰਾ ਹੈ, ਬੜੀ ਧੂਮਧਾਮ ਨਾਲ ਮਨਾਇਆ ਜਾਏਗਾ, ਕਿਉਂਕਿ ਉੱਥੇ ਪਾਣੀ ਦਾ ਲੈਵਲ ਜਿਹੜਾ ਹੈ ਉਹ ਕੱਢਿਆ ਜਾ ਰਿਹਾ ਹੈ, ਜਿਹੜਾ ਇੱਕ ਥੋੜਾ ਬਹੁਤਾ ਪਾਣੀ ਕੱਢਿਆ ਜਾ ਰਿਹਾ ਹੈ।
ਠੀਕ ਹੈ।
ਉਸ ਤੋਂ ਬਾਅਦ ਜਿਹੜਾ ਪੁਤਲਿਆਂ ਦੀ ਹੈ ਜਾਂਚ ਕੀਤੀ ਜਾ ਰਹੀ ਹੈ ਕਿ ਉਹ ਸ਼ਾਮ ਨੂੰ ਦੁਸਹਿਰਾ ਮਨਾਉਣ ਲਈ ਕਿੰਨੇ ਕੁ ਲੈਵਲ ਹਨ ਔਰ ਉਹਨਾਂ ਨੂੰ ਉਸ ਦੇ ਕਾਬਲ ਬਣਾਇਆ ਜਾ ਰਿਹਾ ਹੈ। ਇਸ ਤੋਂ ਇਹ ਕਿਆਸਰਾਈਆਂ ਲਾਈਆਂ ਜਾ ਰਹੀਆਂ ਹਨ ਕਿ ਸ਼ਾਮ ਨੂੰ ਇਹ ਦੁਸਹਿਰੇ ਦਾ ਤਿਉਹਾਰ ਇੱਕ ਆਫਤ ਤੋਂ ਬਾਅਦ ਵੀ ਖੁਸ਼ੀ ਨਾਲ ਮਨਾਇਆ ਜਾਏਗਾ। ਜੀ ਜੰਨਤ।
ਠੀਕ ਹੈ, ਠੀਕ ਹੈ, ਬਹੁਤ ਸ਼ੁਕਰੀਆ ਤਮਾਮ ਜਾਣਕਾਰੀ ਦੇ ਲਈ ਯੋਗੇਸ਼। ਤੇ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਤੁਹਾਨੂੰ ਅਪਡੇਟ ਦੱਸ ਰਹੇ ਸੀ ਕਿ ਜੋ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਸੀ, ਪਰ ਹੁਣ ਪ੍ਰਸ਼ਾਸਨ ਉੱਥੇ ਪਹੁੰਚਿਆ ਹੈ ਤਾਂ ਕਿ ਜੋ ਲੋਕਾਂ ਦੀ ਖੁਸ਼ੀ ਦਾ ਇਹ ਤਿਉਹਾਰ ਹੈ, ਬੁਰਾਈ ਤੇ ਅਛਾਈ ਦੀ ਜਿੱਤ ਦਾ ਇਹ ਤਿਉਹਾਰ ਹੈ, ਤਾਂ ਕਿ ਲੋਕ ਇਸ ਨੂੰ ਬੜੇ ਸੋਹਣੇ ਤਰੀਕੇ ਦੇ ਨਾਲ ਮਨਾ ਸਕਣ। ਤੇ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਇੱਕ ਕਵਾਇਦ ਜਾਰੀ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਉਸ ਗਰਾਊਂਡ ਨੂੰ ਦੁਬਾਰਾ ਤੋਂ ਉਸ ਨੂੰ ਪੱਧਰਾ ਕੀਤਾ ਜਾਵੇ ਜਾਂ ਉਸ ਤੋਂ ਪਾਣੀ ਹੈ ਜਿਹੜਾ ਉਸ ਨੂੰ ਕੱਢਿਆ ਜਾਵੇ ਤੇ ਜਿਹੜੇ ਪੁਤਲੇ ਨੇ ਉਹਨਾਂ ਨੂੰ ਦੁਬਾਰਾ ਤੋਂ ਸਹੀ ਕਰਕੇ ਸ਼ਾਮ ਨੂੰ ਇਹ ਤਿਉਹਾਰ ਮਨਾਇਆ ਜਾਵੇ। ਪਰ ਪੰਜਾਬ ਦੇ ਵਿੱਚ ਦੁਬਾਰਾ ਤੋਂ ਇੱਕ ਵਾਰ ਲੱਗ ਰਿਹਾ ਵੀ ਐਕਟਿਵ ਹੋ ਰਿਹਾ ਮੌਨਸੂਨ, ਕਿਉਂਕਿ ਜੋ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਉਹ ਕਾਫੀ ਚਿੰਤਾਜਨਕ ਨੇ।